ਗੋਡਾ ਇਦਾਂ ਮੁੜਿਆ ਮੁੜਿਆ ਰਹਿੰਦਾ ਔਰ ਇਹ ਬੈੱਡ ਦੇ ਨਾਲ ਨਹੀਂ ਲੱਗਦਾ ਔਰ ਇਸ ਦੇ ਵਿੱਚ ਇੰਨੀ ਜਗ੍ਹਾ ਰਹਿ ਜਾਂਦੀ ਆ। ਇਸ ਦੇ ਲਈ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਕਾਰਨ ਕੀ ਹੁੰਦਾ, ਜਿਹੜੇ ਹੈਮਸਟ੍ਰਿੰਗ ਮਸਲਸ ਆ, ਪੱਟ ਦੇ ਥੱਲੇ ਵਾਲੇ ਆਹ ਮਸਲਸ ਨੇ, ਇਹ ਟਾਈਟ ਹੋ ਜਾਂਦੇ ਨੇ ਔਰ ਆਹ ਵਾਲੇ ਮਸਲ ਟਾਈਟ ਹੋ ਜਾਂਦੇ ਨੇ, ਜਿਸ ਕਰਕੇ ਆਪਣੇ ਗੋਡਿਆਂ ਦੇ ਵਿੱਚ ਗੈਪ ਘਟਦਾ ਹੈ ਔਰ ਇਹ ਸਿੱਧਾ ਹੋਣੋਂ ਹਟ ਜਾਂਦਾ ਹੈ। ਇਸ ਨੂੰ ਸਿੱਧਾ ਕਰਨ ਲਈ ਕਿਹੜੀਆਂ ਕਸਰਤਾਂ ਨੇ, ਅੱਜ ਦੀ ਸ਼ਾਰਟ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਸਭ ਤੋਂ ਪਹਿਲਾਂ ਕੀ ਕਰਾਂਗੇ, ਦੋ ਸਰਾਣੇ ਲੈ ਲੈਣੇ ਆਪਾਂ ਔਰ ਸਰਾਣਿਆਂ ਦੇ ਉੱਪਰ ਆਪਾਂ ਇੱਕ ਰੋਲਰ ਰੱਖਾਂਗੇ ਔਰ ਇਸ ਨੂੰ ਆਪਾਂ ਆਪਣੇ ਗਿੱਟੇ ਦੇ ਨਾਲ ਨੀਚੇ ਨੂੰ ਪ੍ਰੈਸ ਕਰਾਂਗੇ ਜ਼ੋਰ ਦੀ। ਅਗਰ ਤੁਹਾਡੇ ਕੋਲ ਰੋਲਰ ਨਹੀਂ ਹੈ, ਤੁਸੀਂ ਚਾਰ ਸਰਾਣੇ ਵੀ ਰੱਖ ਸਕਦੇ ਹੋ ਔਰ ਇਸ ਨੂੰ ਥੱਲੇ ਨੂੰ ਦੱਬਾਂਗੇ ਤਾਂ ਇਸ ਜਗ੍ਹਾ ਤੇ ਖਿੱਚ ਪਏਗੀ। ਇਸ ਨੂੰ ਤੁਸੀਂ ਦਸ ਸੈਕਿੰਡ ਹੋਲਡ ਔਰ ਦਸ ਵਾਰੀ ਕਰਨਾ ਹੈ, ਸਵੇਰੇ, ਦੁਪਹਿਰੇ, ਸ਼ਾਮ ਕਰਨਾ। ਇਹ ਹੋਗੀ ਪਹਿਲੀ ਕਸਰਤ। ਜਿਹੜੀ ਦੂਜੀ ਕਸਰਤ ਹੈ, ਉਸ ਦੇ ਲਈ ਆਪਾਂ ਕੀ ਕਰਾਂਗੇ, ਆਪਾਂ ਦੋ ਕਿਲੋ ਦਾ ਭਾਰ ਬੰਨਾਂਗੇ ਆਪਣੇ ਇਸ ਜਗ੍ਹਾ ਤੇ। ਦੇਖੋ, ਤੁਸੀਂ ਗਿੱਟੇ ਤੇ ਦੋ ਕਿਲੋ ਦਾ ਭਾਰ ਬੰਨ ਲਿਆ ਔਰ ਆਪਾਂ ਬੈੱਡ ਦੇ ਬਾਹਰ ਜਾਵਾਂਗੇ ਇਦਾਂ ਕਰਕੇ ਹੌਲੀ ਹੌਲੀ ਔਰ ਆਪਾਂ ਇਹ ਲੱਤ ਆ ਜਿਹੜੀ, ਇਹ ਨੀਚੇ ਲਮਕਾ ਦੇਣੀ ਹੈ ਇਦਾਂ ਕਰਕੇ ਔਰ ਇੱਥੇ ਇਹ ਤੀਹ ਸੈਕਿੰਡ ਹੋਲਡ ਰਹੇਗੀ ਲੱਤ ਔਰ ਇਸ ਨੂੰ ਵੀ ਤੁਸੀਂ ਤੀਹ ਸੈਕਿੰਡ ਬਾਅਦ ਦੂਜੀ ਲੱਤ ਦੇ ਨਾਲ ਸਪੋਰਟ ਕਰ ਲੈਣਾ, ਫਿਰ ਤੀਹ ਸੈਕਿੰਡ ਹੋਲਡ। ਇਸ ਦੇ ਪੰਜ ਤੋਂ ਛੇ ਸੈੱਟ ਲਾਉਣੀ ਲਾਉਣੇ ਆ ਜਾਂ ਫਿਰ ਤੁਸੀਂ ਇੱਕ ਤੋਂ ਦੋ ਮਿੰਟ ਲਗਾਤਾਰ ਲਮਕਾਈ ਰੱਖਿਓ। ਇਹ ਹੋਗੀ ਤੁਹਾਡੀ ਦੂਜੀ ਕਸਰਤ। ਤੀਜੀ ਕਸਰਤ ਹੈ, ਉਸ ਦੇ ਲਈ ਤੁਹਾਨੂੰ ਇੱਕ ਬੈਂਡ ਚਾਹੀਦਾ ਹੋਏਗਾ ਜਾਂ ਤੁਸੀਂ ਕੋਈ ਵੀ ਕੱਪੜਾ ਲੈ ਲੈਣਾ। ਇਸ ਨੂੰ ਤੁਸੀਂ ਪੈਰ ਦੇ ਵਿੱਚ ਚੰਗੀ ਤਰ੍ਹਾਂ ਇਦਾਂ ਬੰਨ ਲੈਣਾ ਔਰ ਪੈ ਜਾਓਗੇ, ਸਿੱਧੀ ਲੱਤ ਉੱਪਰ ਚੱਕ ਦੇਣੀ ਹੈ। ਜਦੋਂ ਸਿੱਧੀ ਲੱਤ ਉੱਪਰ ਚੱਕੋਗੇ, ਇਸ ਜਗ੍ਹਾ ਤੇ ਖਿੱਚ, ਇਸ ਜਗ੍ਹਾ ਤੇ ਖਿੱਚ ਪਏਗੀ। ਤੀਹ second hold, then relax, thirty second hold, then relax. ਇਸ ਦੇ ਚਾਰ ਤੋਂ ਪੰਜ ਸੈੱਟ ਰੋਜ਼ਾਨਾ ਲਾਓ, ਸਵੇਰੇ, ਦੁਪਹਿਰੇ, ਸ਼ਾਮ। ਇਹ ਕਸਰਤਾਂ ਕਰੋਗੇ, ਬਹੁਤ ਜਲਦੀ ਜਿਹੜਾ ਗੋਡਾ ਤੁਹਾਡਾ ਸਿੱਧਾ ਨਹੀਂ ਹੁੰਦਾ, ਉਹ ਸਿੱਧਾ ਹੋਣ ਲੱਗ ਜਾਏਗਾ। ਸਤਿ ਸ਼੍ਰੀ ਅਕਾਲ ਜੀ।